ਅੱਜ ਵੇਹਨੇ ਆਂ ਵਿਆਹਾਂ ਸ਼ਾਦੀਆਂ ਵਾਲੇ ਡੋਸੇ 'ਚ ਤੇ ਆਪ ਪੈਸੇ ਖਰਚ ਕੇ ਡੋਸਾ ਖਾਧੇ 'ਚ ਕਿੰਨਾ ਕੁ ਫਰਕ ਵਾ, ਹੈਂ ਅਮਨ? ਅੱਜ ਅਮਨ ਦੱਸੂਗੀ ਤੁਹਾਨੂੰ। ਆਹ ਆ ਜੀ ਇਹਨਾਂ ਦੀ ਸ਼ੌਪ ਤੇ ਆਹ ਇਹਨਾਂ ਦੀ ਸ਼ੌਪ ਦਾ ਨਾਮ ਆ ਅੰਮਾ ਦਾ ਸਾਊਥ ਇੰਡੀਅਨ ਕੈਫੇ, ਠੀਕ ਆ। ਮਤਲਬ ਜਿੱਦਾਂ ਦਾ ਵੀ ਇਹਨਾਂ ਦੇ ਨਾਂ ਉੱਧਰ ਯੂਜ਼ ਕਰਦੇ ਹਨਾ, ਉੱਦਾਂ ਦੇ ਹੁੰਦੇ ਆ। ਤੇ ਇਹ ਇਹਨਾਂ ਦੀ ਸ਼ੌਪ ਆ ਜੀ। ਤੇ ਜਿਹੜਾ ਵੀ ਆਊਗਾ ਇੱਥੋਂ ਸਾਡਾ ਨਾਂ ਜ਼ਰੂਰ ਲਿਓ, Bablu Vlog ਵੇਖ ਕੇ, ਵਲੌਗ ਵੇਖ ਕੇ ਤੇ ਫੇਰ ਇੱਥੇ ਆਏ ਆ, ਠੀਕ ਆ। ਤੇ ਕਰਿਓ ਵਿਜ਼ਿਟ ਫੇਰ ਇਹਨਾਂ ਕੋਲ, ਵਧੀਆ ਸਰਵਿਸ ਇਹਨਾਂ ਦੀ, ਬਹੁਤ ਟੇਸਟ ਸੀ। ਤੇ ਹੁਣ ਅਸੀਂ ਚੱਲੇ ਆਂ ਜੀ ਆਪਣੇ ਘਰੇ। ਚੱਲੀਏ? ਚਲੋ ਫਿਰ ਆ ਜਾਓ। ਬੜੇ ਦਿਨਾਂ ਦਾ ਅਮਨ ਆਂਹਦੀ ਸੀ ਡੋਸਾ ਖਾਣਾ, ਡੋਸਾ ਖਾਣਾ ਹੈ। ਤੇ ਹਾਂ।
ਤੇ ਮੈਂ ਕਿਹਾ ਕਿ ਘਰ ਟਾਈਮ ਲੱਗ ਜਾਣਾ, ਤਵਾ ਲਿਆਉਣਾ ਪੈਣਾ। ਆਹੋ। ਤੇ ਮੇਰਾ ਅੱਜ ਦਿਲ ਕਰਨ ਡਿਆ।
ਮੈਂ ਅਮਨ ਨੂੰ ਇੱਥੇ ਲਿਆਇਆ, ਮੈਂ ਕਿਹਾ ਪਹਿਲਾਂ ਇੱਕ ਵਾਰੀ ਅਸੀਂ ਬਣਦਾ ਵੇਖ ਲਈਏ। ਇਹ ਸਾਡੇ ਸ਼ਹਿਰ ਸ਼੍ਰੀ ਹਰਗੋਬਿੰਦਪੁਰ ਦੇ ਵਿੱਚ ਜਿਹੜਾ ਵਾ ਨਵਾਂ ਨਵਾਂ ਹੀ ਲਾਂਚ ਹੋਇਆ।
ਉੱਧਰ ਦੀ ਡਿਸ਼ ਆ।
ਹਾਂ, ਇਹ ਕੇਰਲਾ ਦੀ ਡਿਸ਼ ਆ। ਬਾਕੀ ਤੁਹਾਨੂੰ ਜ਼ਿਆਦਾ ਪਤਾ ਸਾਡੇ ਨਾਲੋਂ, ਤੁਸੀਂ ਦੱਸ ਦਿਓ। ਕੇਰਲਾ ਦੀ ਇਹ ਡਿਸ਼ ਆ ਤੇ ਇਹ ਵੀ ਕੇਰਲਾ ਦੇ ਆਏ ਆ ਤੇ ਇਹਨਾਂ ਨੂੰ ਪਤਾ ਵਾ ਨਾ, ਜਿੱਦਾਂ ਹੁਣ ਸਾਡੇ ਇੱਧਰ ਜਿੱਦਾਂ ਮੱਕੀ ਦੀ ਰੋਟੀ ਆ ਹਨਾ।
ਤੇ ਸਾਗ ਫੇਮਸ।
ਹਾਂ, ਸਾਗ ਜਿੱਦਾਂ ਸਾਨੂੰ ਪਤਾ ਕਿਵੇਂ ਬਣਨੀ ਆ, ਚੰਗੀ ਤਰ੍ਹਾਂ ਕਿਵੇਂ ਬਣਾਉਣਾ ਹਨਾ, ਉਵੇਂ ਹੀ ਇਹ ਕੇਰਲਾ ਵਾਲਿਆਂ ਦੀ ਆ ਤੇ ਇਹ ਇਹਨਾਂ ਨੂੰ ਪਤਾ ਕਿਵੇਂ ਬਣਾਉਣਾ ਵਾ ਚੱਜ ਨਾਲ ਇਹਨੂੰ।
ਮੈਂ ਤੇ ਅੱਗੇ ਵੀ ਖਾਧਾ, ਮੈਂ ਤੇ ਫਸਟ ਟਾਈਮ ਖਾਣ ਲੱਗੀ ਇੱਥੋਂ। ਹਾਂ। ਉੱਦਾਂ ਤੇ ਬੜੀ ਵਾਰੀ ਖਾਧਾ ਵਾ। ਹਾਂ। ਇੱਥੋਂ ਮੈਂ ਫਸਟ ਟਾਈਮ ਖਾਣ ਲੱਗੀ ਆਂ।
ਤੇ ਨਾਲੇ ਅਮਨ ਕਰਕੇ ਆਈ ਆ ਸ਼ਾਪਿੰਗ। ਇੱਧਰ ਵੇਖੋ, ਅੱਜ ਮੈਨੂੰ ਵੀ ਟਾਈਮ ਮਿਲਿਆ ਸੀ, ਉੱਧਰੋਂ ਭਾਜੀ ਹੁਣਾਂ ਦੇ ਰਹਿੰਦੇ ਸੀ, ਉੱਧਰ ਹੀ ਰਾਤ ਰਹਿ ਪੈਂਦਾ ਹੁੰਦਾ ਸੀ, ਇੱਕ ਦੋ ਦਿਨ ਮੇਰੇ ਉੱਧਰ ਲੱਗ ਗਏ ਆ ਤੇ ਅੱਜ ਟਾਈਮ ਮਿਲਿਆ ਤੇ ਅਮਨ ਹੁਣਾਂ ਨੂੰ ਮੈਂ ਸ਼ਹਿਰ ਲੈ ਕੇ ਆਇਆ ਵਾਂ। ਨਾਲੇ ਇਹਨਾਂ ਨੇ ਥੋੜ੍ਹੀ ਬਹੁਤੀ ਆਪਣੀ ਹਨਾ ਸ਼ਾਪਿੰਗ ਕਰਨੀ ਸੀ, ਉਹ ਕੀਤੀ ਆ। ਤੇ ਟਾਈਮ ਵੈਸੇ ਵੀ ਅੱਜ ਸ਼ਾਮਾਂ ਦਾ ਹੋ ਗਿਆ ਵਾ। ਤੇ ਜਾਂਦੇ ਜਾਂਦੇ ਫਿਰ ਇੱਧਰ ਧਿਆਨ ਪਿਆ ਤੇ ਅਸੀਂ ਸੋਚਿਆ ਕਿ ਇੱਧਰੋਂ ਚਲੋ ਡੋਸਾ ਖਾ ਲੈਂਦੇ ਆਂ, ਨਾਲੇ ਤੇ ਅਮਨ ਨੂੰ ਜਿਹੜਾ ਵਾ ਉਹ ਖਵਾ ਦਈਏ ਹਨਾ, ਤੇ ਨਾਲੇ ਆਪਾਂ ਵੀ ਟਰਾਈ ਕਰ ਲਈਏ। ਤੇ ਬਹੁਤ ਹੀ ਜ਼ਿਆਦਾ ਟੇਸਟ ਬਣਾਉਂਦੇ ਆ, ਪਤਾ ਲੱਗਾ ਸੀ। ਸੋ ਹੁਣ ਵੇਖਦੇ ਆ ਕਿਵੇਂ ਕਿਵੇਂ ਬਣਾਉਂਦੇ ਆ ਤੇ ਤੁਹਾਨੂੰ ਵੀ ਨਾਲ ਨਾਲ ਦੱਸਦੇ ਆ। ਲਓ ਜੀ, ਇੱਧਰ ਆਪਣੇ ਉਹ
ਇਹ ਕਿਹੜਾ ਸਿੰਪਲ?
ਨਹੀਂ, ਇਹ ਮਸਾਲਾ ਡੋਸਾ, ਇਹ ਮਸਾਲਾ ਡੋਸਾ ਹੈ ਨਾ?
हाँ जी।
ਇਹ ਜਦੋਂ ਨਵੇਂ ਨਵੇਂ ਆਏ ਸੀ ਤੇ ਇਹਨਾਂ ਨੂੰ ਜਿਹੜਾ ਵਾ ਉਹ ਆਉਂਦੀ ਨਹੀਂ ਸੀਗੀ ਹਿੰਦੀ, ਤੇ ਇਹਨਾਂ ਨੂੰ ਹੁਣ ਹੌਲੀ ਹੌਲੀ, आपको अभी हिंदी आ गई है ना?
हाँ, हिंदी हाँ, आता है, पंजाबी थोड़ा सीख रहे हैं अभी।
है ना? चलो, बढ़िया है, बढ़िया है। यहाँ रहोगे तो सब कुछ सीख जाओगे।
जी।
है ना?
Thank you, thank you.
ਹਾਂ। ਵੈਸੇ ਤੇ ਆਲੂ ਭਰ ਕੇ ਬਣਾਉਂਦੇ ਆ, ਪਰ ਅਸੀਂ ਇਹਨਾਂ ਨੂੰ ਕਿਹਾ ਵਾ ਫਲੈਟ ਹੀ ਰੱਖਿਓ, ਕਿਉਂਕਿ ਜੇ ਜ਼ਿਆਦਾ ਭਰੀਏ ਤੇ ਹਨਾ ਅਮਨ, ਉਹ ਗਲ ਜਿਹਾ ਜਾਂਦਾ, ਫਿਰ ਖਾਧਾ ਨਹੀਂ ਜਾਂਦਾ ਹਨਾ, ਫਿਰ ਬੁਰਕੀ ਨਹੀਂ ਬਣਦੀ।
ਥੋੜੇ ਵਧੀਆ ਲੱਗਦੇ।
ਹਾਂ, ਤੇ ਵਿਆਹਾਂ ਸ਼ਾਦੀਆਂ 'ਚੋਂ ਤੇ ਚਲੋ ਬਥੇਰੇ ਖਾਈਦੇ ਆ।
ਸਾਨੂੰ ਤੇ ਥੋੜੇ ਲੱਗਦੇ, ਮੰਮੀ ਜਿਹੜੇ ਘਰ ਪਰੌਂਠੇ ਲਾਉਂਦੇ ਨਾ, ਉਹ ਤੇ ਭਰ ਭਰ ਕੇ ਲਾਉਂਦੇ।
ਆਹੋ, ਮੈਂ ਕਿਹਾ ਵਿਆਹਾਂ ਸ਼ਾਦੀਆਂ ਵਿੱਚੋਂ ਤੇ ਬਥੇਰੇ ਖਾਈਦੇ ਆ, ਪਰ ਇਹ ਆਪਣੇ ਪੈਸਿਆਂ ਦਾ ਅੱਜ ਖਰਚ ਕੇ, ਪੈਸੇ ਖਰਚ ਕੇ ਤੇ ਅੱਜ ਵੇਖਦੇ ਆ ਵੀ ਕਿਵੇਂ ਦਾ ਟੇਸਟ ਆਉਂਦਾ।
ਵਿਆਹਾਂ ਸ਼ਾਦੀ 'ਚ ਹੁੰਦਾ ਫਟਾਫਟ ਕਿ ਇੰਨੇ ਜਾਣੇ ਆ ਤੇ ਇੰਨਾ ਜਲਦੀ ਜਲਦੀ ਬਣਾਉਣਾ ਹਨਾ, ਉਹਦੇ ਵਿੱਚ ਥੋੜਾ ਟੇਸਟ ਦਾ ਵੀ ਫਰਕ ਪੈ ਜਾਂਦਾ।
ਹਾਂ, ਹੈਗੀ ਇਹ ਗੱਲ ਹੈਗੀ ਅਮਨ।
ਅੱਜ ਵੇਹਨੇ ਆਂ ਵਿਆਹਵਾਂ ਸ਼ਾਦੀਆਂ ਵਾਲੇ ਡੋਸੇ 'ਚ ਤੇ ਆਪ ਪੈਸੇ ਖਰਚ ਕੇ ਡੋਸਾ ਖਾਧੇ 'ਚ ਕਿੰਨਾ ਕੁ ਫਰਕ ਵਾ, ਹੈਂ ਅਮਨ? ਅੱਜ ਅਮਨ ਦੱਸੂਗੀ ਤੁਹਾਨੂੰ। ਤੇ ਬਾਕੀ ਇੱਧਰ ਬਣਦਾ, ਉਹ ਤੁਸੀਂ ਦੇਖ ਹੀ ਰਹੇ ਹੋ, ਠੀਕ ਆ। ਤੇ ਇੱਧਰ ਆਲੂ ਜਿਹੜੇ ਆ, ਹੈਂ?
ਮੰਮੀ ਜੀ ਨੂੰ ਆਖਿਆ ਤੇ ਮੈਂ ਨਹੀਂ ਖਾਣਾ।
ਠੀਕ ਆ।
ਮੈਂ ਕਿਹਾ ਕਿ ਇੱਕ ਅੱਧੀ ਹੈ ਨਾ ਬਾਈਟ ਲੈ ਕੇ ਵੇਖ ਲਿਓ, ਸਵਾਦ ਵਾ।
ਹਾਂ।
ਬਾਕੀ ਵੇਖੋ ਕੀ ਕਰਦੇ ਹੁਣ, ਮੰਮੀ ਉੱਧਰ ਸਬਜ਼ੀ ਲੈਣ ਡਏ ਹਲੇ।
ਆਹੋ, ਮੰਮੀ ਜੀ ਡਏ ਆ ਸਬਜ਼ੀ ਲੈਣ। ਇੱਥੋਂ ਤੁਹਾਨੂੰ ਦਿਖਾ ਦਿੰਦੇ ਆ ਦੂਰੋਂ ਹੀ, ਇਹ ਆਓ ਦੇਖੋ, ਠੀਕ ਆ। ਤੇ ਜਦੋਂ ਆਉਂਦੇ ਆ ਫਿਰ ਉਹਨਾਂ ਨੂੰ ਵੀ ਖਵਾਉਂਦੇ ਆ, ਟੇਸਟ ਕਰਾਉਂਦੇ ਆ, ਤੇ ਨਾਲੇ ਆਪ ਵੀ ਕਰਦੇ ਆ ਤੇ ਨਾਲੇ ਤੁਹਾਨੂੰ ਵੀ ਦੱਸਾਂਗੇ ਵੀ ਕਿਵੇਂ ਦਾ, ਠੀਕ ਆ। ਹਾਂਜੀ। ਅੱਛਾ, ਉਧਰ, ਉਧਰ, ਠੀਕ ਹੈ। ਹਾਂ, ਇਹ ਆਪਣੀ ਲੈਂਗੁਏਜ 'ਚ ਗੱਲ ਕਰਦੇ, ਜਦੋਂ ਸਾਡੇ ਨਾਲ ਕਰਨੀ ਹੁੰਦੀ ਫਿਰ ਹਿੰਦੀ ਯੂਜ਼ ਕਰ ਲੈਂਦੇ ਆ।
ਉਹ ਇਹਨਾਂ ਨੇ ਕਿੰਨਾ ਵੱਡਾ ਬਣਾ ਕੇ ਰੱਖਿਆ।
ਹੈਂ?
ਕਿੰਨਾ ਵੱਡਾ ਡੋਸਾ ਬਣਾ ਕੇ ਰੱਖਿਆ।
ਹਾਂ, ਇੱਧਰ ਇਹਨਾਂ ਨੇ ਪੂਰਾ ਹੀ ਡੋਸਾ ਬਣਾ ਕੇ ਰੱਖਿਆ, ਪਰ ਅਸੀਂ ਕਰਾਵਾਂਗੇ ਹਾਫ, ਹਨਾ ਅਮਨ? ਹਨਾ? ਐਡੇ ਵੱਡੇ ਨੂੰ ਆਪਾਂ ਕਿੱਦਾਂ ਤੋੜਦੇ ਫਿਰਾਂਗੇ? ਅਸੀਂ ਪਹਿਲਾਂ ਹੀ ਹਾਫ ਕਰਾ ਲੈਣਾ ਵਾ, ਠੀਕ ਆ। ਬਾਕੀ ਤੁਹਾਨੂੰ, ਹਾਂ, ਮੈਨੂੰ ਗੱਲ ਚੇਤੇ ਆ ਗਈ। ਬਾਕੀ ਤੁਸੀਂ ਸ਼੍ਰੀ ਹਰਗੋਬਿੰਦਪੁਰ ਵਾਲੇ ਹੋ, ਤੁਹਾਨੂੰ ਤੇ ਪਤਾ ਹੀ ਹੋਣਾ ਵਾ ਇਹ, ਹਨਾ, ਸ਼ੌਪ ਦਾ। ਕਾਫੀ ਟਾਈਮ ਹੋ ਗਿਆ ਵੈਸੇ ਖੁੱਲ੍ਹੀ ਨੂੰ, ਪਰ ਸਾਡਾ ਟਾਈਮ ਅੱਜ ਲੱਗਾ ਵਾ ਤੇ ਮੈਂ ਇੱਕ ਦੋ ਵਾਰੀ ਖਾ ਗਿਆ ਇੱਥੋਂ।
ਮੇਰਾ ਤੇ ਅੱਜ ਹੀ ਲੱਗਾ।
ਤੇਰਾ ਅੱਜ ਲੱਗਾ, ਮੈਂ ਇੱਕ ਦੋ ਵਾਰੀ ਇੱਥੋਂ ਖਾ ਗਿਆ ਵਾਂ ਤੇ ਟੇਸਟ ਬੜਾ ਵਧੀਆ ਹੁੰਦਾ। ਬਾਕੀ
ਸਬਜ਼ੀ ਲੈਣ ਡਈ ਤੇ ਮੈਂ ਕਿਹਾ ਅੱਜ ਡੋਸਾ ਖਾਣਾ ਕਰਦੇ ਆ ਟਰਾਈ।
ਤੇ ਬਾਕੀ ਹੁਣ ਅਮਨ ਦੱਸੂਗੀ ਤੁਹਾਨੂੰ ਟੇਸਟ ਵੱਲੋਂ, ਕਿਉਂਕਿ ਟੇਸਟ ਤੇ ਅਜੇ ਤੱਕ ਮੈਂ ਵੀ ਨਹੀਂ ਦੱਸਿਆ, ਵਲੋਗ ਹੀ ਅੱਜ ਸ਼ੁਰੂ ਕੀਤਾ ਵਾ। ਹਾਂ। ਹਨਾ? ਚਲੋ ਜੀ।
ਕਿਉਂ, ਅੱਗੇ ਨਹੀਂ ਖਾਧਾ?
ਹੈਂ?
ਖਾਧਾ ਤਾਂ ਹੈਗਾ ਸੀ ਅੱਗੇ।
ਅੱਗੇ, ਪਰ ਮੈਂ ਇਹਦੇ ਵਿੱਚ ਨਹੀਂ ਨਾ ਦੱਸਿਆ ਕੁਝ ਇਹਨਾਂ ਨੂੰ, ਅੱਛਾ, ਟੇਸਟ ਬਾਰੇ।
ਓਦਾਂ ਕਿੱਦਾਂ ਦਾ ਵਾ?
ਉਸ ਤਰ੍ਹਾਂ ਤੇ ਬੜਾ ਟੇਸਟ ਵਾ। ਬਾਕੀ ਹੁਣ ਜਿੰਨਾ ਚਿਰ ਤੂੰ ਨਾ ਖਾਏਂਗੀ, ਓਨਾ ਚਿਰ ਤੈਨੂੰ ਮੇਰੇ ਕਹੇ ਦਾ ਕੋਈ ਫਰਕ ਨਹੀਂ ਪੈਣਾ। ਠੀਕ। ਤੈਨੂੰ ਇਹੋ ਹੀ ਲੱਗਣਾ ਵਾ ਕਿ ਇਹ ਵਧੀਆ ਕਹਿਣ ਡਿਆ ਤੇ ਵਧੀਆ ਹੀ ਹੋ ਸਕਦਾ। ਜੋ ਤੂੰ ਖਾਏਂਗੀ, ਹੋ ਸਕਦਾ ਵਾ ਕਿ ਮੈਂ ਜੇ ਵਧੀਆ ਕਹਿਣ ਡਿਆ, ਇਹ ਨਹੀਂ ਆ ਵੀ ਤੈਨੂੰ ਵੀ ਵਧੀਆ ਹੀ ਲੱਗੂ ਖਾਣ 'ਚ। ਹੋ ਸਕਦਾ ਤੂੰ ਨੁਕਸ ਵੀ ਕੱਢੇਂ ਜਾਂ ਤੈਨੂੰ ਨਾ ਵੀ ਵਧੀਆ ਲੱਗੇ, ਹਨਾ, ਇਦਾਂ ਵੀ ਹੋ ਸਕਦਾ ਵਾ। ਲਓ ਜੀ, ਇੱਧਰ ਸਾਡੇ ਮੰਮੀ ਜੀ ਵੀ ਆ ਗਏ ਸਬਜ਼ੀ ਲੈ ਕੇ। ਹੈਂ, ਅੱਜ ਟਾਈਮ ਲੱਗਾ ਵਾ ਤੇ ਅੱਜ ਸ਼ਾਪਿੰਗਾਂ ਜਿੰਨੀਆਂ ਵੀ ਆ ਸਾਰੀਆਂ ਕਹਿੰਦੇ ਰਲ ਕੇ ਕਰ ਲਈਏ।
ਗੱਲ ਹੈਗੀ ਆ, ਅਸੀਂ ਭੁੱਲ ਗਏ ਆ ਤੇ ਮੰਮੀ ਜੀ ਨਹੀਂ ਭੁੱਲਦੇ ਸਤਿ ਸ਼੍ਰੀ ਅਕਾਲ, ਮੈਂ ਬੁਲਾਈ ਨਹੀਂ ਅੱਜ।
ਸਹੀ ਗੱਲ ਆ।
ਹਨਾ?
ਬਾਕੀ ਇਹ ਆ ਨਾ, ਮੈਂ ਫਿਰ ਜੇ ਹਨੇਰਾ ਹੋ ਜੇ ਤੇ ਮੈਂ ਫਿਰ ਉੱਥੇ ਰਹਿ ਪੈਣਾ ਵਾਂ ਤੇ ਫਿਰ ਮੰਮੀ ਜੀ ਹੁਣਾਂ ਦਾ ਇੱਧਰ ਸ਼ਾਪਿੰਗ ਕਰਨ ਵਾਲਾ ਸਿਸਟਮ ਜਿਹਾ ਥੋੜ੍ਹਾ ਔਖਾ ਹੁੰਦਾ ਇਹਨਾਂ ਨੂੰ, ਕਿਉਂਕਿ ਸ਼ਹਿਰ ਫਿਰ ਇਹਨਾਂ ਨੇ ਮੇਰੇ ਨਾਲ ਆਉਣਾ ਹੁੰਦਾ ਵਾ, ਹਨਾ? ਹੈ ਕਿ ਨਹੀਂ ਮੰਮੀ?
ਹਾਂ, ਬੱਸ ਤੇ ਦਿਲ ਵੀ ਨਹੀਂ ਕਰਦਾ ਆਉਣ ਨੂੰ ਤੇ।
ਉਹੋ ਹੀ ਨਾ।
ਨਾ ਵਾਹਵਾ ਆ ਜਾਈਦਾ ਤੇ ਫਿਰ ਤੁਰ ਜਾਈਦਾ ਵਾ।
ਹਾਂਜੀ, ਤੇ ਇਸੇ ਅੱਜ ਹੀ ਮੈਂ ਉੱਥੋਂ ਆਇਆ ਵਾਂ ਤੇ ਅੱਜ ਹੀ ਇਹ ਮੈਨੂੰ ਇੱਧਰ ਸ਼ਹਿਰ ਨੂੰ ਲੈ ਆਏ ਆ ਖਿੱਚ ਕੇ ਵੀ ਚੱਲ ਚੱਲੀਏ।
ਤਿਆਰ ਹੀ ਆਉਂਦਿਆਂ ਨੂੰ।
ਹੈਂ?
ਅਸੀਂ ਤਿਆਰ ਹੀ ਪਹਿਲਾਂ ਹੀ। ਅਸੀਂ ਰੈਡੀ।
ਠੀਕ ਆ।
ਸਾਨੂੰ ਪਤਾ ਸੀ ਕਿ ਇੰਨੇ ਕੁ ਟਾਈਮ ਨਾਲ ਆ ਜਾਣਾ।
ਹਾਂ, ਚਲੋ ਫਿਰ ਮੰਮੀ, ਡੋਸਾ ਖਾਓਗੇ?
ਡੋਸਾ ਖਾ ਲੈਂਦੇ ਆ।
ਮੈਨੂੰ ਪਹਿਲਾਂ ਕਹਿੰਦੇ ਮੈਂ ਨਹੀਂ ਖਾਣਾ।
ਹਾਂ, ਤੇ ਲਓ ਜੀ, ਇੱਧਰ ਇੱਕ ਰੈਡੀ ਹੋ ਗਿਆ ਜੇ, ਓਨੇ ਟਾਈਮ ਨੂੰ ਡੋਸਾ ਰੈਡੀ ਹੋ ਗਿਆ ਇੱਕ। ਤੇ ਦੱਸਿਓ ਫਿਰ ਕਮੈਂਟ ਕਰਕੇ ਕਿਵੇਂ ਦਾ ਲੱਗ ਰਿਹਾ ਵਾ, ਠੀਕ ਹੈ।
ਲਓ ਜੀ, ਹਾਫ ਹਾਫ ਕਰਤਾ ਵਾ ਤਾਂ ਕਿ ਖਾਣ ਵਿੱਚ ਸੌਖ ਹੋਊਗੀ। ਚਲੋ, ਇੱਧਰ ਪਲੇਟ ਰੈਡੀ ਹੋਣ ਡਈ ਐ ਇੱਧਰ। ਲਓ हाँ भैया।
जी।
एक बार ना आप इसका वो बता दें कि ये चटनी कौन कौन सी चटनी है, क्योंकि अभी तक हमको ना इनके नाम नहीं पता।
ये नारियल का चटनी है।
अच्छा, ये नारियल की चटनी है। और ये?
सांभर है।
अच्छा।
ये टमाटो, ऑनियन।
ठीक है।
लहसुन।
ठीक है, ठीक है। हाँ, ये तो सांभर है ना, ये इसका तो हमें मालूम है।
जी।
लेकिन ये इसका नहीं है जो इधरली साइड पे ना टमाटो वाली।
जी, जी।
हाँ, ਠੀਕ ਹੈ। ਚਲੋ ਫਿਰ ਚੱਕ ਦੋ ਫੱਟੇ ਤੇ ਦੱਸੋ ਫਿਰ ਟੇਸਟ ਕਰਕੇ ਕਿਵੇਂ ਦਾ ਲੱਗਣ ਡਿਆ ਹੈ। ਤੇ ਇੱਧਰਲੀ ਸਾਈਡ ਤੇ ਆਪਣਾ ਰੈਡੀ ਹੋਣ ਡਿਆ ਵਾ ਤੇ ਇਹ ਮੈਂ ਖਾਊਂਗਾ, ਠੀਕ ਆ। ਚਲੋ। ਮਸਾਲੇ ਜਿਹੜੇ ਡੋਸੇ ਆ, ਇੱਥੇ ਤੁਹਾਨੂੰ ਦੱਸਦੇ ਇਹਨਾਂ ਦੇ ਉੱਪਰ ਨਾਮ ਜਿਹੜੇ ਲਿਖੇ ਆ। ਸਭ ਤੋਂ ਉੱਤੇ ਹੈਗੀ ਆ ਇਡਲੀ, ਦੂਜੇ ਨੰਬਰ ਤੇ ਹੈਗੀ ਆ ਮਸਾਲਾ ਇਡਲੀ, ਫਿਰ ਹੈਗੇ ਆ ਇੱਕ ਇਹ ਪਤਾ ਨਹੀਂ ਕੀ ਨਾਮ ਨਹੀਂ ਆ ਇਹਦਾ, ਮਿਟ ਗਿਆ ਵਾ। ਫਿਰ ਪਲੇਨ ਡੋਸਾ, ਠੀਕ ਆ, ਫਿਰ ਘੀ ਰੋਸਟ ਡੋਸਾ, ਫਿਰ ਮਸਾਲਾ ਡੋਸਾ। ਅਸੀਂ ਜਿਹੜਾ ਵਾ ਉਹ ਮਸਾਲਾ ਡੋਸਾ ਕਰਾਇਆ ਵਾ। ਇੱਕ ਪਨੀਰ ਡੋਸਾ ਵੀ ਹੈਗਾ ਵਾ, ਕਿਉਂਕਿ ਪਨੀਰ ਡੋਸਾ ਫਿਰ ਹੈਵੀ ਹੋ ਜਾਂਦਾ, ਅਸੀਂ ਤਾਂ ਨਹੀਂ ਕਰਾਇਆ, ਅਸੀਂ ਮਸਾਲਾ ਡੋਸਾ ਕਰਾਇਆ, ਠੀਕ ਆ। ਤੇ ਤੀਜੇ ਨੰਬਰ ਤੇ ਪਤਾ ਨਹੀਂ ਕਿਹੜਾ ਡੋਸਾ ਸੀ ਉਹ, ਜਿੰਨੀ ਡੋਸਾ ਇਹ ਹੋਊ ਕੋਈ ਇਹਨਾਂ ਦੀ, ਹਨਾ। ਤੇ ਲਓ ਜੀ, ਇੱਧਰ ਆਪਣੀ ਵੀ ਰੈਡੀ ਹੋ ਗਈ ਆ ਪਲੇਟ ਤੇ ਇੱਧਰ ਇਹਨਾਂ ਨੇ ਸਟਾਰਟ ਕਰ ਦਿੱਤਾ ਹੋਇਆ ਖਾਣਾ ਤੇ।
ਬਹੁਤ ਜ਼ਿਆਦਾ ਟੇਸਟ।
ਟੇਸਟ ਆ?
ਬਹੁਤ ਸਵਾਦ।
ਵੇਖਿਓ ਕਿਤੇ ਉਸ ਤਰ੍ਹਾਂ ਹੀ ਨਾ ਕਹੀ ਜਾਇਓ।
ਨਹੀਂ, ਸੱਚੀ ਟੇਸਟ ਆ।
ਸੱਚੀ ਟੇਸਟ ਆ? ਚਲੋ ਜੀ, ਇਹਨਾਂ ਵੱਲੋਂ ਤੇ ਫਿਰ ਟੇਸਟ।
ਖਾਣੀ ਵੀ ਤੇ ਪਤਾ ਕਰ ਲੈਂਦੇ, ਇੱਕ ਬਾਈਟ ਲਈ ਆ, ਹੁਣ ਫਿਰ ਖਾਣਾ।
ਇੱਥੋਂ ਪਤਾ ਲੱਗ ਗਿਆ ਵੀ ਟੇਸਟ ਆ ਨਾ।
ਆਹ ਚਟਨੀ ਵੀ ਨਾ ਬਹੁਤ ਸਵਾਦ ਵਾ।
ਸਵਾਦ ਵਾ?
ਹਾਂ, ਆਹ ਵਾਲੀ ਤੇ ਆਹ ਵਾਲੀ।
ਨਾਰੀਅਲ ਦੀ ਚਟਨੀ ਸਭ ਤੋਂ, ਮੈਂ ਕੀ ਨਾ, ਇਹ ਇੱਥੋਂ ਹੁਣ ਪਤਾ ਲਾ ਲਓ ਕਿਸ ਤਰ੍ਹਾਂ ਕਿਸ ਤਰ੍ਹਾਂ ਵਾ, ਮੁੜ ਕੇ ਬਣਾਉਣੀ ਆ ਘਰ ਜਾ ਕੇ, ਆਪਾਂ ਇਹਨਾਂ ਨੂੰ ਬਣਾ ਕੇ ਦੱਸਣਾ ਆਪਣੇ ਭੈਣ ਭਰਾਵਾਂ ਨੂੰ, ਹੈਂ?
ਬਣਾ ਕੇ ਦੱਸਣਾ, ਪਰ ਤਵੇ ਹੋਣੇ ਚਾਹੀਦੇ ਆ ਨਾ, ਤਵਾ।
ਕੋਈ ਨਹੀਂ, ਤਵਾ ਵੀ ਲੈ ਆਵਾਂਗੇ, ਉਹ ਵੀ ਰੈਡੀ ਕਰਾਂਗੇ ਫੇਰ ਹੀ ਆ। ਤੇ ਚਲੋ ਜੀ, ਹੁਣ ਮੈਂ ਖਾਊਂਗਾ ਤੇ ਮੈਂ ਤੁਹਾਨੂੰ ਇਹਦਾ ਟੇਸਟ ਦੱਸੂੰਗਾ ਵੀ ਟੇਸਟ ਕਿਵੇਂ ਦਾ ਵਾ, ਠੀਕ ਆ। ਵੈਸੇ ਤੇ ਮੈਂ ਟੇਸਟ ਇਹਦਾ ਕੀਤਾ ਹੋਇਆ ਵਾ, ਪਰ ਤੁਹਾਨੂੰ ਨਹੀਂ ਅਜੇ ਤੱਕ ਦੱਸਿਆ, ਉਹ ਹੁਣ ਤੁਹਾਨੂੰ ਰਿਵਿਊ ਐਂਡ 'ਚ ਦੱਸਾਂਗੇ, ਠੀਕ ਆ।
ਹਾਂਜੀ, ਅਸੀਂ ਤੇ ਟੇਸਟ ਦੱਸਤਾ ਤੇ ਹੁਣ
ਮੈਂ ਕੀ ਦੱਸਣਾ, ਮੈਂ ਤੇ ਕੀਤਾ ਹੀ ਆ, ਦੱਸਣਾ ਹੀ ਆ। ਮੈਨੂੰ ਤੇ ਪਤਾ ਸੀ ਬਹੁਤ ਟੇਸਟ ਬਣਦਾ।
ਤੁਸੀਂ ਦੱਸੋ।
ਬਹੁਤ ਸਵਾਦ ਬਣਿਆ।
ਹੈਲੋ। ਨਹੀਂ, ਟੇਸਟ ਤੇ ਬਹੁਤ ਸਵਾਦ ਵਾ।
ਤੁਸੀਂ ਆਖਣ ਡੇ ਸੀ ਨਾ, ਜਦੋਂ ਅਸੀਂ ਬਾਹਰ ਖਲੋਤੇ ਆਂ ਤੇ ਬਬਲੂ ਕਹਿੰਦਾ ਅਸੀਂ ਇੱਕ ਹੀ ਕਰਾ ਲੈਂਦੇ ਆਂ ਤੇ ਹਾਫ ਹਾਫ ਖਾ ਲੈਂਦੇ ਆਂ। ਮੈਂ ਕਿਹਾ ਨਹੀਂ, ਦੋ ਕਰਾ ਲੈਣੇ, ਖਾ ਲੈਣਾ, ਮੈਨੂੰ ਪਤਾ ਮੰਮੀ ਜੀ ਨੇ।
ਨਹੀਂ, ਟੇਸਟ ਲੱਗਾ ਵਧੀਆ, ਸਵਾਦ।
ਮੈਨੂੰ ਵੀ ਪਤਾ ਸੀ ਕਿ ਖਾ ਲੈਣਾ, ਤੂੰ ਆਹਨੀ ਸੀ ਨਹੀਂ ਖਾਣਾ। ਮੈਂ ਟੇਸਟ ਹੁੰਦਾ ਵਾ, ਇਹ ਮੰਮੀ ਨੇ ਖਾ ਲੈਣਾ। ਤੇ ਸੱਚੀ ਬਹੁਤ ਟੇਸਟ ਵਾ, ਮੈਂ ਪਹਿਲਾਂ ਵੀ ਦੋ ਤਿੰਨ ਵਾਰੀ ਟਰਾਈ ਕਰ ਚੁੱਕਾ ਤੇ ਟੇਸਟ ਬਹੁਤ ਹੀ ਬਣਾਉਂਦੇ ਆ। ਸਪੈਸ਼ਲੀ ਇਹਨਾਂ ਦੀਆਂ ਨਾ ਆਹ ਚਟਣੀਆਂ ਜਿਹੜੀਆਂ ਦੋ ਨਾ, ਇਹ ਬਹੁਤ ਟੇਸਟ ਆ।
ਇਹ ਨਾਰੀਅਲ ਦੀ ਹੁੰਦੀ ਆ ਨਾ?
ਹੈਂ?
ਨਾਰੀਅਲ ਦੀ?
ਹਾਂ।
ਪਰ ਇਹ ਦੋ ਹਨਾ?
हाँ, ओके, ओके।
ਇੱਕ ਟਮਾਟੋ ਆ, ਇੱਕ ਨਾਰੀਅਲ ਦੀ ਆ।
ਟਮਾਟੋ ਨਾਰੀਅਲ।
ਮੈਂ ਤੇ ਇਹਨਾਂ ਨੂੰ ਇਹ ਆਂਹਦਾ ਹੁੰਦਾ ਵੀ ਮੈਨੂੰ ਇਹ ਜ਼ਿਆਦਾ ਪਾ ਦਿਓ, ਸਬਜ਼ੀ ਭਾਵੇਂ ਘੱਟ ਹੀ ਪਾਇਓ ਜਿਹੜੀ ਇਡਲੀ ਆ।
ਸਾਂਬਰ।
ਸਾਂਬਰ। ਨਹੀਂ, ਇਡਲੀ ਕਿ ਸਾਂਬਰ?
कोकोनट के
ਸਾਂਬਰ।
ਸਾਂਬਰ।
ਉਹੀ ਇਹਦੇ ਵਿੱਚ ਇਡਲੀ ਪਾ ਦਿੰਦੇ ਤੇ ਇਡਲੀ ਸਾਂਬਰ ਬਣ ਜਾਂਦਾ।
ਬਹੁਤ ਸਵਾਦ, ਮਜ਼ਾ ਆਇਆ ਖਾਣ ਦਾ।
ਮਜ਼ਾ ਆ ਗਿਆ ਵਾਕਈ।
पता है।
ਮੈਂ ਨਾ ਸਭ ਤੋਂ ਵੱਧ ਆਹ ਖਾਂਦਾ ਹੁੰਦਾ, ਆਹ ਜਿਹੜੀ ਚਟਨੀ ਪਾਉਣ ਲੱਗੇ, ਆਹ ਵਾਲੀ। ਠੀਕ ਹੈ, ਠੀਕ।
ਇਹ 'ਚ ਵੀ ਪਾ ਦਿਓ ਥੋੜੀ ਜਿਹੀ।
ਤੇ ਭਈਆ ਬਹੁਤ ਟੇਸਟ ਹੈ।
Thank you, thank you.
ਹਾਂ, ਬਹੁਤ ਟੇਸਟ ਹੈ। ਤੇ ਇਹਨਾਂ ਵੱਲੋਂ ਤੁਹਾਨੂੰ ਦੱਸ ਦਈਏ, ਇਹ ਮਿਹਨਤ ਬੜੀ ਕਰਦੇ ਆ। ਕਿੱਦਾਂ? ਸਾਡੇ ਨਾ ਗੁਰਦੁਆਰਾ ਸਾਹਿਬ ਭਾਈ ਮਨ ਸਾਹਿਬ, ਉਹਦੇ ਲਾਗੇ ਇੱਕ ਸਕੂਲ ਆ, ਕੀ ਨਾਂ ਸਕੂਲ ਦਾ? ਚੇਤਾ ਭੁੱਲ ਗਿਆ ਨਾਂ ਦਾ।
Saint Francis.
ਹਾਂਜੀ?
Saint Francis.
Saint Francis, Saint Francis ਹੈ ਨਾ, ਉੱਥੇ ਪਹਿਲਾਂ ਇਹ ਆਪਣੇ ਟੀਚ ਕਰਦੇ ਆ, ਇਹ ਪੜ੍ਹਾਉਂਦੇ ਆ ਉੱਥੇ। ਤੇ ਉੱਥੋਂ ਪੜ੍ਹਾ ਕੇ ਫਿਰ 5 ਵਜੇ ਆਪਣੀ ਇਹ ਸਰਵਿਸ ਤਿਆਰ ਕਰਦੇ ਆ। 5 ਵਜੇ ਇਹ ਆਪਣੀ ਸ਼ੋਪ ਜਿਹੜੀ ਆ ਤਿਆਰ ਕਰਦੇ, ਫਿਰ 5 ਵਜੇ ਤੋਂ ਲੈ ਕੇ ਤੇ ਰਾਤ 9 ਵਜੇ ਤੱਕ।
हाँ।
9 ਵਜੇ ਤੱਕ ਨਾ, 9 ਵਜੇ ਤੱਕ ਫਿਰ ਇਹ ਆਪਣਾ ਡੋਸੇ ਦਾ ਕਰਦੇ ਆ। ਤੇ ਚਲੋ ਵਧੀਆ ਵਾ ਇਹਨਾਂ ਦਾ ਚੱਲਣ ਡਿਆ ਤੇ ਬਹੁਤ ਜਿਹੜੀ ਮਿਹਨਤ ਕਰਦੇ ਆ, ਹਨਾ। ਤੇ ਇੱਕ ਵਾਰੀ ਮੈਂ ਲੱਗਾ ਪੜ੍ਹ ਲਿਆ ਬੋਰਡ ਤੇ ਮੈਂ ਆਇਆ ਸੀ ਮੈਂ 3-4 ਕੁ ਵਜੇ ਤੇ ਮੈਂ ਕਿਹਾ ਬੰਦ ਆ, ਪਤਾ ਨਹੀਂ ਕਦੋਂ ਸਟਾਰਟ ਹੋਣੀ। ਫਿਰ ਮੈਂ ਸ਼ਾਮੀਂ ਜਦੋਂ ਆਇਆ ਅਗਲੇ ਦਿਨ ਤੇ ਫਿਰ ਮੈਂ ਵੇਖਿਆ ਵੀ ਖੁੱਲ੍ਹੀ ਆ, 6 ਕੁ ਵਜੇ ਇਹਨਾਂ ਨੇ ਸਟਾਰਟ ਕਰ ਦਿੰਦੇ ਆ। ਤੇ ਵਧੀਆ ਵਾ, ਬਹੁਤ ਟੇਸਟ ਵਧੀਆ ਬਣੇ।
Thank you.
ਇੱਧਰ ਮੰਮੀ ਦੀ ਵੱਲ ਵੇਖ, ਮੂੰਹ ਐਂ ਨੂੰ ਕਰਕੇ ਬਹਿ ਗਏ ਆ। ਹੈਂ?
ਮੈਂ ਬਹੁਤ ਟੇਸਟ ਵਾ, ਇੱਕ ਹੋਰ ਬਣਵਾ ਲਓ।
ਆਂਦੇ ਇੱਕ ਹੋਰ ਬਣਾ ਲਈਏ।
जी, जी।
ਮੈਂ ਕਿਹਾ
ਅਸੀਂ ਸੋਚਣੇ ਆ ਕਿ ਮੰਮੀ ਜੀ ਨੇ ਖਾਣਾ ਨਹੀਂ ਆ।
ਆਹੋ।
ਟੇਸਟ ਲੱਗਾ, ਬਹੁਤ ਸਵਾਦ ਆ।
ਟੇਸਟ ਲੱਗਾ ਵਾ? ਨਹੀਂ, ਸੱਚੀ।
ਹੁਣ ਤੁਸੀਂ ਇਦਾਂ ਦਾ ਸਾਨੂੰ ਘਰ ਬਣਾ ਕੇ ਖਵਾਉਣਾ ਜੇ।
ਠੀਕ।
ਰੈਸਪੀ ਪੁੱਛ ਲਓ ਇੱਥੋਂ ਸਾਰੀ। ਵੈਸੇ ਤਾਂ ਪਤਾ ਹੀ ਆ ਨਾ।
ਰੈਸਪੀ ਤੇ ਚਲੋ YouTube ਤੇ ਹੁੰਦੀ ਆ। ਰੈਸਪੀਆਂ ਤੇ ਚਲੋ ਪਤਾ ਵਾ, ਵੇਖ ਲਈ ਦੀ YouTube ਤੇ ਹੀ, ਹਨਾ? ਪਰ
ਇਹ ਪਤਾ ਵਾ ਕਿ ਚੌਲਾਂ ਦਾ ਹੀ ਆ ਨਾ ਆਟਾ।
ਹਾਂ, ਚੌਲ।
ਤੇ ਹੋਰ ਪਤਾ ਨਹੀਂ ਕੀ ਇੱਕ ਚੀਜ਼ ਪੈਂਦੀ ਵਿੱਚ।
ਇੱਕ ਚੌਲ ਪੈਂਦੇ, ਇੱਕ ਥੋੜ੍ਹੀ ਦਾਲ ਪੈਂਦੀ ਵਿੱਚ ਮੈਨੂੰ ਲੱਗਦਾ। ਮਿਕਸ ਕਰਕੇ।
ਉੜਦ ਦੀ ਦਾਲ ਕਿ ਪਤਾ ਨਹੀਂ ਕਿਹੜੀ ਕਹਿੰਦੇ। ਇਦਾਂ ਹੀ ਆ ਨਾ ਕੁਛ।
ਤੇਜ ਪੱਤਾ ਕਿ ਕੜੀ ਪੱਤਾ ਹੈ? ये कड़ी पत्ता है?
हाँ, कड़ी पत्ता।
कड़ी पत्ता है ना? कड़ी पत्ता।
कड़ी पत्ता आँख के लिए अच्छा है, ब्लड के लिए अच्छा है।
हाँ जी, हाँ जी, ये अच्छा है।
मेडिसिन है, बाल के लिए अच्छा है।
ਤੇ ਮੰਮੀ
पे ज्यादा तड़का पे वो यूज करेगा।
ਠੀਕ ਹੈ। ਹੁਣ ਮੰਮੀ ਜੀ ਨੇ ਕਰਵਾਇਆ ਇੱਕ ਹੋਰ, ਹੁਣ ਮੰਮੀ ਜੀ ਖਾਣਗੇ ਫੇਰ ਇੱਕ ਹੋਰ, ਹੈਂ।
ਆਹੋ।
ਤੇ ਮੇਰਾ ਤੇ ਢਿੱਡ ਭਰ ਗਿਆ, ਕਿਉਂਕਿ ਮੈਂ ਉੱਥੋਂ ਵੀ ਰੋਟੀ ਖਾਧੀ ਸੀ ਬਬਲੂ ਭਾਜੀ ਹੋਣਾਂ ਦੇ ਘਰੋਂ, ਇਸ ਕਰਕੇ ਮੇਰਾ ਢਿੱਡ ਭਰ ਗਿਆ ਹੋਣਾ ਹੁਣ ਤੇ ਮੰਮੀ ਖਾਣਗੀ ਆ ਦੋਵੇਂ, ਹੈਂ।
ਮੈਂ ਤਾਂ ਕਰਾਇਆ, ਮੈਨੂੰ ਸਵਾਦ ਬਹੁਤ ਜ਼ਿਆਦਾ ਲੱਗਾ ਵਾ। ਮੈਂ ਕਿਹਾ ਇੱਕ ਹੋਰ ਕਰਾ ਲੈਂਦੇ ਹਾਂ।
ਅੱਜ ਰੋਟੀ ਦੀ ਛੁੱਟੀ ਹੈ ਮੇਰੇ ਘਰ।
ਸਹੀ ਗੱਲ ਈ। ਚੱਲ ਕੋਈ ਗੱਲ ਨਹੀਂ, ਹੁਣ ਥੱਕੇ ਜਾਣਾ ਅਸੀਂ ਘਰੋਂ।
ਘਰੋਂ ਬਾਹਰ।
ਇੱਥੋਂ ਤੇ ਘਰੇ ਜਾ ਕੇ ਲੰਮੇ ਪਵਾਂਗੇ ਸਿੱਧਾ, ਹੈਂ।
ਤੇ ਕੱਲ੍ਹ ਨੂੰ ਮੰਮੀ ਜੀ ਕੋਈ ਬਣਾਉਣਗੇ ਰੈਸਪੀ, ਹਨਾ?
ਹਾਂ।
ਲੈ ਹਾਂ, ਲੈ ਹਾਂ, ਇੱਧਰ ਅਮਨ ਵੀ ਡੈ ਪਈ ਹੁਣ, ਹੈਂ?
ਮੈਂ ਕਿਹਾ ਮੰਮੀ ਜੀ ਕੋਲ ਖਾਧਾ ਨਹੀਂ ਜਾਣਾ ਪੂਰਾ, ਮੈਂ
ਹੈਲਪ ਕਰਾ ਦਈਏ। ਮੰਮੀ, ਮੈਂ ਵੀ ਹੈਗਾ ਵਾਂ, ਠੀਕ ਆ?
ਹਾਂ, ਤੂੰ ਵੀ ਖਾਣਾ।
ਹਾਂ, ਰਹਿਣ ਦਿਓ ਯਾਰ, ਖਾਣ ਦਿਓ ਮੰਮੀ ਨੂੰ, ਮੰਮੀ ਨੂੰ ਸਵਾਦ ਲੱਗਾ। ਮੈਂ ਤੇ ਖਾਧਾ ਅੱਗੇ ਇੱਕ ਦੋ ਵਾਰੀ।
ਕਿੱਡਾ ਵੱਡਾ ਕਹਿੰਦਾ, ਆਪਾਂ ਵੀ ਖਾਧਾ ਹੋਣਾ।
ਤਾਂ ਹੀ ਮੈਂ ਹੈਲਪ ਕਰਾਉਣੀ ਆ।
ਅਜੇ ਤੇ ਮੰਮੀ ਛੋਟਾ ਕਰਤਾ ਵਾ, ਜੇ ਪੂਰਾ ਪੂਰਾ ਹੀ ਕਰਵਾਉਂਦੇ ਫੇਰ ਤੁਸੀਂ ਪਤਾ ਨਹੀਂ ਕੀ ਕਹਿਣਾ ਸੀ। ਉਹ ਵੇਖੋ ਉਧਰ, ਹੈਂ?
ਉਹ ਜਿਹੜਾ ਕੱਟਿਆ ਨਾ, ਏਦਾਂ ਦਾ ਹੋ ਗਿਆ ਨਾ। ਹਾਂ। ਉਹ ਪੂਰਾ ਵੱਡਾ ਵਾ।
ਮਤਲਬ ਸਵਾਦ ਲੱਗਾ ਤੁਹਾਨੂੰ ਫਿਰ, ਹੈਂ?
ਸਵਾਦ।
ਚਲੋ ਫਿਰ ਠੀਕ ਆ ਜੀ ਫਿਰ।
ਹੁਣ ਅਸੀਂ ਤੀਜੇ ਦਿਨ ਕਹਿ ਦਿਆ ਕਰਨਾ, ਬਬਲੂ ਚੱਲ ਡੋਸਾ ਖਾਣ ਚੱਲੀਏ।
ਨਹੀਂ ਨਹੀਂ, ਘਰੇ ਬਣਾਇਆ ਕਰੋ। ਹਾਂ, ਤੁਹਾਨੂੰ ਉਹ ਤਵਾ ਜਿਹਾ ਲਿਆ ਕੇ ਦਿੰਨੇ ਆ ਤੇ ਘਰੇ ਰੈਡੀ ਕਰਿਓ, ਠੀਕ ਆ? ਤੇ ਚਲੋ ਇੱਥੇ ਵੀ ਆ ਕੇ ਖਾਣ ਜੇ ਜੀ ਕੀਤਾ ਜੇ, ਠੀਕ ਆ?
ਜਿੰਨਾ ਚਿਰ ਤਵਾ ਨਹੀਂ।
ਹਾਂ, ਜਿੰਨਾ ਚਿਰ ਤਵਾ ਨਹੀਂ ਹੁੰਦਾ।
ਤਵਾ ਭਾਵੇਂ ਅੱਜ ਹੀ ਆਰਡਰ ਹੋ ਜਾਏ ਜਾ ਕੇ।
ਸਹੀ ਗੱਲ ਆ ਨਾ। ਨਹੀਂ, ਮੈਨੂੰ ਤੇ ਸਪੈਸ਼ਲੀ ਆਹ ਵਾਲੀ ਚਟਨੀ ਬੜੀ ਘੈਂਟ ਲੱਗੀ ਸੱਚੀ, ਆਹ ਵਾਲੀ।
ਨਾਰੀਅਲ ਦੀ ਹੈ ਨਾ?
ਆਹ ਟਮਾਟੋ ਆ, ਇਹਦੇ ਨਾਲੋਂ ਵੀ ਜ਼ਿਆਦਾ ਆਹ ਜ਼ਿਆਦਾ ਟੇਸਟ ਲੱਗੀ, ਹਾਂ।
ਨਾਰੀਅਲ ਦੀ।
ਨਾਰੀਅਲ ਦੀ ਹੈ ਨਾ।
ਬਬਲੂ।
ਹਾਂਜੀ।
ਖਾ ਲਾ, ਫਿਰ ਬਾਅਦ ਚ ਕਹਿਣਾ ਸੋਲਾ ਨਾ ਮਾਰੀ ਮੈਨੂੰ।
ਚਲੋ ਫਿਰ ਠੀਕ ਆ ਜੀ, ਫਿਰ ਮਿਲਦੇ ਆ ਨੈਕਸਟ ਵਲੋਗ ਵਿੱਚ। ਮੈਂ ਫਿਰ ਕਰਾਵਾਂ ਮੰਮੀ ਨਾਲ ਹੋਣਾਂ ਨਾਲ ਹੈਲਪ। ਤੇ ਲਿਆ ਲਿਆ, ਵੇਖਿਆ ਅਮਨ ਨੂੰ ਫਿਰ ਫਿਕਰ ਹੈਗਾ ਈ ਮੇਰਾ। ਚਲੋ ਜੀ ਫਿਰ ਬਾਏ ਬਾਏ ਸਾਰਿਆਂ ਨੂੰ। ਜਿਹਨੇ ਖਾਣਾ ਡੋਸਾ, ਇਹ ਸ਼ਾਪ ਦੇ ਉੱਤੇ ਆ ਜਿਓ।
ਜੇ ਬਾਅਦ ਚ ਖਾਣਾ ਫਿਰ ਸਾਡੇ ਘਰ ਆ ਜਾਇਓ।
ਜੇ ਬਾਅਦ ਚ ਖਾਣਾ ਫਿਰ ਸਾਡੇ ਘਰੇ ਆ ਜਿਓ, ਠੀਕ ਆ।